ਬਾਬਾ ਜੀ ਦਾ ਦੀਵਾਨ ਸੁਣ ਕੇ ਠੰਡ ਪੈ ਜਾਂਦੀ ਹੈ।
ਕੀ ਸੁਣ ਕੇ ਠੰਡ ਪਈ ਗੁਰਪ੍ਰੀਤ ਕੌਰ? ਕੋਈ ਗੁਰੂ ਦੀ ਗੱਲ ਤੇ ਕੀਤੀ ਨਹੀਂ ਬਾਬੇ ਨੇ ਦੋ ਘੰਟੇ।
ਇੰਨੀਆਂ ਵਧੀਆ ਗੱਲਾਂ ਦੱਸੀਆਂ ਉਹਨਾਂ ਨੇ।
ਆਪਣੀਆਂ ਕਿ ਗੁਰੂ ਦੀਆਂ?
ਕੀ ਕਹਿ ਰਹੇ ਹੋ? ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਹੀ ਦੀਵਾਨ ਸਨ, ਉਹ ਕਿਹੜੇ ਇਕੱਲੇ ਕਰ ਰਹੇ ਸੀ?
ਪਰ ਕੋਈ ਗੁਰੂ ਦੀ ਗੱਲ ਸੀ?
ਕਿਹੜੀ ਗੱਲ ਗੁਰੂ ਦੀ ਸਿੱਖਿਆ ਅਨੁਸਾਰ ਨਹੀਂ ਸੀ, ਦੱਸੋਗੇ?
ਕੋਈ ਵੀ ਨਹੀਂ। ਗੁਰੂ ਸਾਹਿਬ ਕਹਿੰਦੇ ਨੇ, ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਤੇ ਬਾਬਾ ਆਪਣੀਆਂ ਹੀ ਬਣਾਈਆਂ ਕਵਿਤਾ ਗਾਈ ਜਾਂਦਾ ਹੈ, ਨਾ ਸਿਰ ਨਾ ਪੈਰ, ਤੇ ਤੁਸੀਂ ਸਿਰ ਮਾਰੀ ਜਾਂਦੇ ਹੋ। ਇੱਧਰ ਉੱਧਰ ਦੀਆਂ ਮਿੱਠੀਆਂ ਖੱਟੀਆਂ ਕਰਕੇ ਸੰਗਤ ਨੂੰ ਕੁਰਾਹੇ ਪਾ ਰਿਹਾ ਹੈ।
ਇੱਦਾਂ ਕਿਵੇਂ ਕਹਿ ਸਕਦੇ ਹੋ?
ਮੈਨੂੰ ਨਹੀਂ ਲੱਗਦਾ ਦੋ ਘੰਟੇ ਵਿੱਚ ਉਸਨੇ ਗੁਰਬਾਣੀ ਦੀ ਇੱਕ ਵੀ ਪੰਕਤੀ ਗਾਈ ਹੋਵੇ। ਮਨਘੜਤ ਧਾਰਨਾ ਗੁਰੂ ਸਾਹਿਬ ਨੂੰ ਕਿਵੇਂ ਭੈ ਸਕਦੀਆਂ ਹਨ, ਜਦ ਗੁਰੂ ਸਾਹਿਬ ਦਾ ਹੁਕਮ ਹੈ, ਸਤਿਗੁਰ ਬਿਨਾਂ ਹੋਰ ਕੱਚੀ ਹੈ ਬਾਣੀ। ਬਾਬਾ ਬਿਲਕੁਲ ਗੁਰੂ ਸਾਹਿਬ ਦੇ ਹੁਕਮ ਦੇ ਉਲਟ ਕਰ ਰਿਹਾ ਹੈ। ਇਸ ਨੂੰ ਪਤਾ ਨਹੀਂ ਗੁਰੂ ਸਾਹਿਬ ਨੇ ਸਿੱਖ ਨੂੰ ਗੁਰਬਾਣੀ ਬਖਸ਼ੀ ਹੈ। ਪਾਤਸ਼ਾਹੀਆਂ ਨੇ ਆਪ ਵੀ ਗੁਰੂ ਸਾਹਿਬ ਨੂੰ ਰਿਝਾਉਣ ਲਈ ਗੁਰਬਾਣੀ ਦੇ ਇਹਨਾਂ ਪਵਿੱਤਰ ਸ਼ਬਦਾਂ ਦੀ ਵਰਤੋਂ ਕੀਤੀ ਹੈ, ਜੋ ਕਿ ਪ੍ਰੇਮ ਅਤੇ ਵਿਰਾਗ ਦੇ ਸੋਮੇ ਹਨ।
ਫਿਰ ਇਹ ਦੀਵਾਨ ਭਗਤੀ ਰੂਪ ਨਹੀਂ ਸਨ?
ਬਿਲਕੁਲ ਨਹੀਂ। ਪਵਿੱਤਰ ਗੁਰਬਾਣੀ ਸਿੱਖ ਨੂੰ ਗੁਰਬਾਣੀ ਅਤੇ ਨਾਮ ਕੀਰਤਨ ਦੇ ਅਭਿਆਸ ਦਾ ਹੁਕਮ ਕਰਦੀ ਹੈ। ਇਹ ਬਾਬੇ ਆਪਣੇ ਮਨਘੜਤ ਕਵਿਤਾਵਾਂ ਧਾਰਨਾ ਦੇ ਵਹਿਣ ਵਿੱਚ ਸੰਗਤ ਨੂੰ ਲਗਾ ਕੇ ਗੁਰੂ ਤੋਂ ਦੂਰ ਲਿਜਾ ਰਹੇ ਹਨ।
ਫਿਰ ਗੁਰਸਿੱਖ ਕੀ ਕਰੇ, ਦੱਸੋ?
ਕੀ ਕਰਨਾ ਹੈ? ਗੁਰਬਾਣੀ ਕੀਰਤਨ ਨਾਲ ਜੁੜੋ, ਸੰਗਤ ਵਿੱਚ ਜਾ ਕੇ ਸੇਵਾ ਕਰੋ, ਨਾਮ ਜਪੋ, ਕੀਰਤਨ ਸਿੱਖੋ, ਸੁਣੋ ਅਤੇ ਗਾਓ। ਮਹਾਰਾਜ ਦਾ ਹੁਕਮ ਹੈ, ਅੱਖਰ ਲਿਖੇ ਸੇਈ ਗਾਵਾਂ, ਅਵਰ ਨਾ ਜਾਣਾ ਬਾਣੀ।
ਤੁਸੀਂ ਠੀਕ ਕਹਿ ਰਹੇ ਹੋ ਭੈਣ ਜੀ, ਅਸੀਂ ਤੇ ਇਹਨਾਂ ਦੀਵਾਨਾਂ ਨੂੰ ਭਗਤੀ ਰੂਪ ਸਮਝ ਕੇ ਪਖੰਡੀਆਂ ਦੇ ਕਹੇ ਨੂੰ ਹੀ ਪ੍ਰਭੂ ਪ੍ਰਾਪਤੀ ਦਾ ਰਸਤਾ ਸਮਝ ਬੈਠੇ ਹਾਂ।
ਫਿਰ ਮੁੜ ਆਓ, ਜਨਮ ਖਰਾਬ ਨਾ ਕਰੋ।